ਅੱਜ COURT ਦੇ ਵਿੱਚ ਅਦਾਲਤ ਨੇ ਲਾਸਟ ਡੇਟ ਤੇ ਕੰਗਣਾ ਦੇ ਵਕੀਲ ਸਾਹਿਬ ਨੂੰ ਵੀ ਪੇਸ਼ ਕਰਨ ਨੂੰ ਕਿਹਾ ਸੀ ਕੰਗਣਾ ਨੂੰ, ਪਰ ਅੱਜ ਉਹਨਾਂ ਵੱਲੋਂ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਲਾਈ ਗਈ ਹੈ ਸੈਸ਼ਨ ਦਾ ਹਵਾਲਾ ਦੇ ਕੇ। ਤੇ ਸਾਨੂੰ COURT ਨੇ ਲਾਸਟ ਡੇਟ ਤੇ ਹਦਾਇਤ ਦਿੱਤੀ ਸੀ ਕਿ ਤੁਸੀਂ ਮਾਤਾ ਜੀ ਤੇ ਗੁਰਪ੍ਰੀਤ ਸਿੰਘ ਦੀ ਗਵਾਹੀ ਤੋਂ ਇਲਾਵਾ ਵੀ ਜਿੰਨੇ ਵੀ ਤੁਸੀਂ ਗਵਾਹ ਕਰਾਉਣਾ ਚਾਹੁੰਦੇ ਹੋ ਤਾਂ COURT ਨੂੰ ਵੀ ਐਡਵਾਂਸ ਨੋਟਿਸ ਦੇ ਦਿਓ ਤੇ ਜਿਹੜੇ ਕੰਗਣਾ ਦੇ ਵਕੀਲ ਸਾਹਿਬ ਹੈ ਉਹਨਾਂ ਨੂੰ ਵੀ ਗਵਾਹੀ ਦੇ ਰਿਗਾਰਡਿੰਗ ਤੁਸੀਂ ਇਨਫੋਰਮੇਸ਼ਨ ਦੇ ਦਿਓ, ਵੀ ਜਿਹੜੀ ਲਿਸਟ ਆਫ ਵਿਟਨੈਸ ਹੈ ਉਹ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿਓ। ਪਰ ਅੱਜ ਮਾਤਾ ਜੀ ਦੀ ਸਿਹਤ ਠੀਕ ਨਾ ਹੋਣ ਕਰਕੇ ਮਾਤਾ ਜੀ ਵੀ ਨਹੀਂ ਆ ਸਕੇ COURT ਦੇ ਵਿੱਚ, ਤੇ ਜਿਹੜੇ ਉਹਨਾਂ ਨੇ ਅੱਗੇ ਬਾਕੀ ਗਵਾਹ ਕਰਵਾਉਣੇ ਨੇ, ਸਾਨੂੰ ਉਹਨਾਂ ਦੇ ਵੀ ਪਾਰਟੀਕੂਲਰਸ ਨਹੀਂ ਨਾ ਮਿਲਣ ਕਰਕੇ ਅਸੀਂ ਅੱਜ COURT ਦੇ ਵਿੱਚ ਲਿਸਟ ਆਫ ਵਿਟਨੈਸ ਫਾਈਲ ਨਹੀਂ ਕਰ ਸਕੇ। ਹੁਣ ਨੈਕਸਟ ਡੇਟ ਤੋਂ ਪਹਿਲਾਂ ਜੱਜ ਸਾਹਿਬ ਨੇ ਸਾਨੂੰ ਹਦਾਇਤ ਦਿੱਤੀ ਹੈ, 5 ਜਨਵਰੀ 2026 ਡੇਟ ਰੱਖੀ ਹੈ, ਤੇ ਉਹ ਤੋਂ ਪਹਿਲਾਂ ਸਾਨੂੰ ਲਿਸਟ ਆਫ ਵਿਟਨੈਸ ਹੈ ਜੋ COURT ਦੇ ਵਿੱਚ ਫਾਈਲ ਕਰਨ ਦੀ ਹਦਾਇਤ ਕੀਤੀ ਹੈ।
ਸਰ, ਕੀ ਹੋਰ ਵੀ ਕੋਈ ਗਵਾਹ ਨੇ ਇਸ ਕੇਸ ਦੇ ਵਿੱਚ? ਹੁਣ ਤੱਕ ਜਿਸ ਤਰ੍ਹਾਂ ਫਿਜ਼ੀਕਲ ਪੇਸ਼ ਨਹੀਂ ਹੋਏ, ਕੀ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜੀ ਹੈਗੀ ਹੈ ਤਰੀਕ ਭੁਗਤੇ ਹੈ ਕੰਗਨਾ ਰਣੌਤ?
ਹਾਂਜੀ, ਅਸੀਂ ਇਹਦੇ ਵਿੱਚ ਦੋ ਗਵਾਹ ਹੋਰ ਐਗਜ਼ਾਮਿਨ ਕਰਵਾਉਣੇ ਨੇ ਜੀ। ਬਾਕੀ ਜਿਵੇਂ ਮਾਤਾ ਜੀ ਹੋਰਾਂ ਨਾਲ ਰਾਇ ਕਰਕੇ ਜੇ ਕੋਈ ਉਸ ਤੋਂ ਇਲਾਵਾ ਕੋਈ ਹੈ ਹੋਰ ਐਵੀਡੈਂਸ ਫਾਈਲ ਤੇ ਅਸੀਂ ਲੈ ਕੇ ਆਉਣੀ ਹੋਈ ਤਾਂ ਉਹ ਵੀ ਲਿਆਵਾਂਗੇ। ਅਸੀਂ ਦੋ ਗਵਾਹ ਪੇਸ਼ ਕਰ ਰਹੇ ਨੇ। COURT ਨੇ ਅੱਜ ਜੋ ਪ੍ਰੋਕਸੀ ਕਾਉਂਸਲ ਪੇਸ਼ ਹੋਏ ਸੀ ਉਹਨਾਂ ਨੂੰ ਇਹ ਹਦਾਇਤ ਦਿੱਤੀ ਹੈ ਵੀ ਮਾਤਾ ਜੀ ਦੀ ਤੇ ਗੁਰਪ੍ਰੀਤ ਸਿੰਘ ਦੀ ਐਵੀਡੈਂਸ ਹੈ, ਇਹ ਸਮਨਿੰਗ ਤੋਂ ਪਹਿਲਾਂ ਵੀ ਇਹਨਾਂ ਨੂੰ ਐਗਜ਼ਾਮਿਨ ਕਰਵਾਇਆ ਗਿਆ ਸੀ, ਪਰ ਜਿਹੜੇ ਨਵੇਂ ਗਵਾਹ ਕਰਵਾਉਣੇ ਨੇ ਵੀ ਕੋਈ ਆਇਡੈਂਟੀਫਿਕੇਸ਼ਨ ਵਗੈਰਾ ਦਾ ਡਿਸਪਿਊਟ ਨਾ ਰਵੇ, ਇਸ ਕਰਕੇ ਵੀ ਦੋਸ਼ੀ ਨੂੰ COURT ਦੇ ਵਿੱਚ ਪੇਸ਼ ਕੀਤਾ ਜਾਵੇ।
ਸਰ, ਗੱਲ ਕਰੀਏ ਹੁਣ ਤੱਕ ਜਿੰਨਾ ਵੀ ਹੋਇਆ ਇਸ ਕੇਸ ਦੇ ਵਿੱਚ, ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ 5 ਤਰੀਕ ਦਿੱਤੀ ਗਈ ਹੈ, ਕਿ ਫਿਜ਼ੀਕਲੀ ਪੇਸ਼ ਹੋਣਗੇ ਕੰਗਨਾ ਰਣੌਤ?
ਜੀ, ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਸੀ ਜੀ, ਜੋ ਪਰਮਾਨੈਂਟ ਅਪੀਅਰੈਂਸ ਤੋਂ ਐਗਜ਼ੰਪਸ਼ਨ ਮੰਗੀ ਸੀ। ਉਹ ਐਪਲੀਕੇਸ਼ਨ ਦਾ ਅਸੀਂ ਰਿਟਨ 'ਚ ਰਿਪਲਾਈ ਦਿੱਤਾ ਸੀ, ਕਿਉਂਕਿ ਉਹਨਾਂ ਨੇ ਉਹ ਐਪਲੀਕੇਸ਼ਨ ਦੇ ਵਿੱਚ ਗਰਾਊਂਡ ਲਿਆ ਸੀ ਵੀ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਪੰਜਾਬ ਦੇ ਵਿੱਚ ਸੇਫਲੀ ਨਹੀਂ ਆ ਸਕਦੀ, ਇਸ ਕਰਕੇ ਮੈਨੂੰ ਪਰਮਾਨੈਂਟ ਤੌਰ ਤੇ ਐਗਜ਼ੰਪਟ ਕੀਤਾ ਜਾਵੇ ਮੇਰੀ ਅਪੀਅਰੈਂਸ ਨੂੰ। ਅਸੀਂ ਉਹਦਾ ਰਿਪਲਾਈ ਦਿੱਤਾ ਸੀ। COURT ਨੇ ਨੈਕਸਟ ਡੇਟ ਤੇ ਉਹ ਐਪਲੀਕੇਸ਼ਨ ਦਾ ਵੀ ਡਿਸੀਜਨ ਦੇਣਾ ਹੈ, ਪਰ ਉਹ ਬੇਸਲੈਸ ਗਰਾਊਂਡ ਸੀ ਉਹਨਾਂ ਦਾ, ਕਿਉਂਕਿ ਐਮਪੀ ਨੇ ਉਹ ਮੌਜੂਦਾ ਸਰਕਾਰ ਦੇ, ਕੇਂਦਰ 'ਚ ਵੀ ਬੀਜੇਪੀ ਦੀ ਸਰਕਾਰ ਹੈ। ਇਸ ਕਰਕੇ ਏਜੰਸੀਜ਼ ਹੈ ਜੋ ਸਿਕਿਉਰਿਟੀ ਵਾਸਤੇ ਤਾਂ ਪ੍ਰੋਟੋਕੋਲ ਨੂੰ ਖੁਦ ਫੋਲੋ ਕਰਦੇ ਨੇ, ਫਿਰ ਸਟੇਟ ਗਵਰਨਮੈਂਟ ਵੀ ਪ੍ਰੋਟੋਕੋਲ ਨੂੰ ਫੋਲੋ ਕਰਦੇ ਹੈ। ਜਦੋਂ ਉਹ COURT ਦੇ ਵਿੱਚ ਪੇਸ਼ ਹੋਏ ਸੀ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਨੂੰ ਸਫੀਸ਼ੀਐਂਟ ਜੋ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਸੀ। ਇਸ ਲਈ ਅਸੀਂ ਕਹਿੰਦੇ ਹਾਂ COURT ਨੂੰ ਅਸੀਂ ਹਰ ਡੇਟ 'ਤੇ ਕਹਿੰਦੇ ਹਾਂ ਵੀ ਉਹਨਾਂ ਨੂੰ ਜਿਹੜਾ ਵੀ COURT ਦੇ ਵਿੱਚ ਪੇਸ਼ ਕਰਵਾਇਆ ਜਾਵੇ ਤੇ ਇੱਕ ਦੋਸ਼ੀ ਨੂੰ ਦੋਸ਼ੀ ਵਾਂਗੂ ਟਰੀਟ ਕੀਤਾ ਜਾਵੇ।
ਕੀ ਅਗਲੀ ਤਰੀਕ ਤੇ ਪੇਸ਼ ਹੋਣਗੇ?
ਜੀ, COURT ਜੱਜ ਸਾਹਿਬ ਨੇ ਉਹਨਾਂ ਦੇ ਵਕੀਲ ਸਾਹਿਬ ਨੂੰ ਵੀ ਕਿਹਾ ਵੀ ਜਿਹੜੀ ਐਪਲੀਕੇਸ਼ਨ ਉਹਨਾਂ ਵੱਲੋਂ ਫਾਈਲ ਕੀਤੀ ਗਈ ਸੀ ਵੀ ਉਹਦੀ ਵੀ ਆਰਗੂਮੈਂਟਸ ਤਿਆਰ ਕਰਕੇ ਲਿਆਇਓ ਤੇ ਦੋਸ਼ੀ ਨੂੰ COURT ਦੇ ਵਿੱਚ ਪੇਸ਼ ਵੀ ਕਰਿਓ, ਵੀ ਕੋਈ ਆਇਡੈਂਟੀਫਿਕੇਸ਼ਨ ਵਗੈਰਾ ਦਾ ਨਾ ਰਵੇ।